ਨਾ ਵੇਜ ਥੈਫਟ ਦਾ ਕੋਈ ਕੇਸ ਹੋਇਆ ਸੀਗਾ ਤੇ ਉਸ ਤੋਂ ਬਾਅਦ ਉਹ ਮੁੰਡਿਆਂ ਨੇ ਨਾ ਸ਼ੀਸ਼ੇ ਸ਼ੂਸ਼ੇ ਭੰਨ ਦਿੱਤੇ ਸੀਗੇ ਕਿਸੇ ਰੈਸਟੋਰੈਂਟ ਦੇ, ਜਾਂ ਮਤਲਬ ਕਦੇ ਹੋਇਆ ਕਿਸੇ ਦੀ ਕੁੱਟਮਾਰ ਕਰ ਦਿੱਤੀ। ਬਟ ਜਦੋਂ ਉਹਨਾਂ ਦੇ ਕੋਲ ਇੱਕ ਇਦਾਂ ਦਾ ਵੇ ਆਇਆ ਵੀ ਨਹੀਂ, ਇਦਾਂ ਵੀ ਸਾਡਾ ਮਸਲਾ ਹੱਲ ਹੋ ਸਕਦਾ ਲੋਕਤੰਤਰੀ ਤਰੀਕੇ ਦੇ ਨਾਲ, ਤੁਹਾਡੇ ਕੋਲ ਰਾਈਟ ਹੈਗਾ। ਅਸੀਂ ਲੋਕਾਂ ਨੂੰ ਦੱਸਿਆ ਕਿ ਤੁਸੀਂ ਕੱਚੇ ਆ, ਪੱਕੇ ਆ, ਪਰ ਤੁਸੀਂ ਪ੍ਰੋਟੈਸਟ ਦਾ ਤੁਹਾਡੇ ਕੋਲ ਰਾਈਟ ਆ ਤੇ ਤੁਸੀਂ ਪਬਲਿਕ ਪ੍ਰਾਪਰਟੀ ਦੇ ਉੱਤੇ ਖੜ ਕੇ ਕਰ ਸਕਦੇ ਆ। ਉਹਨਾਂ ਨੂੰ ਜਦੋਂ ਇਸ ਗੱਲ ਦੀ ਸੂਝ ਮਿਲੀ ਤਾਂ ਫਿਰ ਉਹ ਇਦਾਂ ਲਾਮਬੰਦ ਹੋਣੇ ਸ਼ੁਰੂ ਹੋਏ। ਅਸੀਂ ਉਹ ਕੀਤਾ, ਅਸੀਂ ਲੇਬਰ ਕੋਰਟ ਨੂੰ ਵੀ, ਮਤਲਬ ਸਾਨੂੰ ਇਹ ਕਹਿੰਦੇ ਸੀ ਵੀ ਤੁਸੀਂ ਲੇਬਰ ਕੋਰਟ ਕਿਉਂ ਨਹੀਂ ਜਾਂਦੇ? ਅਸੀਂ ਲੇਬਰ ਕੋਰਟ ਵੀ, ਅਸੀਂ ਦੋ ਤਰੀਕੇ ਦੀ ਸਲਾਹ ਦਿੰਦੇ ਆ ਬੰਦੇ ਨੂੰ ਕਿ ਇੱਕ ਆ ਲੇਬਰ ਕੋਰਟ ਆ, ਦੂਜਾ ਹੈਗਾ ਤੁਸੀਂ ਪਬਲਿਕ ਕੰਪੇਨ ਸ਼ੁਰੂ ਕਰੋ। ਉਹ ਬੰਦੇ ਦੀ ਚੁਆਇਸ ਹੁੰਦੀ ਹੈ ਵੀ ਉਹਨੇ ਲੇਬਰ ਕੋਰਟ 'ਚ ਜਾਣਾ ਕਿ ਨਹੀਂ ਜਾਣਾ। ਲੇਬਰ ਕੋਰਟ ਦੇ ਵੱਲ ਜਿਹੜੇ ਜਾਂਦੇ ਆ, ਉੱਥੇ ਦਾ 1 ਸਾਲ ਦਾ ਪ੍ਰੋਸੈਸ ਹੈਗਾ, 6 ਮਹੀਨੇ ਦਾ, ਤੇ ਉਹਦੇ ਤੁਹਾਡੇ ਹੱਕ ਦੇ ਵਿੱਚ 99% ਚਾਂਸ ਹੈਗੇ ਆ ਕਿ ਵੇਜ ਜਿਹੜਾ ਹੈਗਾ ਤੁਹਾਡੇ ਪੇ ਟੂ ਆਰਡਰ ਆ ਜਾਂਦਾ, ਪਰ ਪੇ ਨਹੀਂ ਆਉਂਦੀ। ਪਰ ਤੁਹਾਨੂੰ ਪੇ ਅੱਜ ਚਾਹੀਦੀ ਹੈ, ਤੁਸੀਂ ਆਪਣੀ ਰੈਂਟ ਗਰੋਸਰੀ ਪੇ ਕਰਨੀ ਹੈ ਅੱਜ ਤੁਸੀਂ।
ਤਾਂ ਪੇ ਟੂ ਆਰਡਰ ਦਾ ਉਹਦਾ ਕੀ ਮਤਲਬ ਹੋਇਆ?
ਵੀ ਕੋਰਟ ਨੇ ਕਲੀਅਰ ਕਰਤਾ ਕਿ ਉਹਨੇ ਇੱਕ ਆਫੀਸਰ ਤੁਹਾਨੂੰ ਅਸਾਈਨ ਹੋ ਜਾਂਦਾ ਤੇ ਉਹ ਇਹ ਕਲੀਅਰ ਇਨਵੈਸਟੀਗੇਸ਼ਨ ਕਰਕੇ ਉਹ ਆਪਣੀ ਰਿਪੋਰਟ ਦੇ ਦਿੰਦਾ ਕੋਰਟ ਕਿ ਹਾਂ, ਇਹ EMPLOYER ਨੇ ਇਹਦੇ ਇੰਨੇ ਪੈਸੇ ਦੇਣੇ ਆ। ਉਹ ਲੈਟਰ EMPLOYER ਨੂੰ ਵੀ ਚਲਾ ਜਾਂਦਾ ਤੇ ਵਰਕਰ ਨੂੰ ਵੀ ਆ ਜਾਂਦਾ, ਪਰ ਉਹਦੀ ਕੋਈ ਇਨਫੋਰਸਮੈਂਟ ਨਹੀਂ ਹੈਗੀ ਕਿ EMPLOYER ਨੂੰ ਕੋਈ ਉਹਦੇ ਲਈ ਕੋਈ ਪ੍ਰੈਸ਼ਰ ਕਰੇ ਸਿਸਟਮ ਵੀ ਤੂੰ ਇੰਨੇ ਦਿਨਾਂ ਵਿੱਚ ਇਹਦੇ ਪੈਸੇ ਦੇ।
ਤੇ ਉਹ ਉਸ ਜਜਮੈਂਟ ਵਿੱਚ ਲਿਖਿਆ ਨਹੀਂ ਹੁੰਦਾ?
ਨਹੀਂ, ਉਹਦਾ ਇਸ ਤਰ੍ਹਾਂ ਦਾ ਕੋਈ ਟਾਈਮ ਬਾਉਂਡ ਨਹੀਂ ਹੁੰਦਾ ਗਾ। ਉਸ ਤੋਂ ਬਾਅਦ ਵਰਕ ਜਿਹੜਾ EMPLOYER, ਉਹਦੇ ਕੋਲ ਵੀ ਅਧਿਕਾਰ ਹੁੰਦੇ ਆ, ਉਹ ਅਪੀਲ ਵਗੈਰਾ ਪਾ ਦਿੰਦੇ ਆ ਜਾਂ ਉਹ ਬੈਂਕਰਪਸੀ ਫਾਈਲ ਕੀਤੀ ਹੁੰਦੀ ਉਹਨਾਂ ਨੇ, ਫਿਰ ਉਹ ਮਤਲਬ ਪ੍ਰੋਸੈਸ ਲੰਬਾ ਚਲਾ ਜਾਂਦਾ, ਜਿਵੇਂ ਅਦਾਲਤੀ ਪ੍ਰਕਿਰਿਆ ਹੁੰਦੀ ਹੈ ਨਾ, ਅਗਲਾ ਵੀ ਅਪੀਲ ਪਾ ਦਿੰਦਾ। ਫਿਰ ਉਹ ਕਈ ਕੇਸਾਂ ਵਿੱਚ ਤਾਂ ਦੇ ਦਿੰਦੇ ਆ EMPLOYER, ਕਈ ਕੇਸਾਂ ਵਿੱਚ ਉਹ ਨਹੀਂ ਦਿੰਦੇ। ਜਿਹਨਾਂ ਕੇਸਾਂ ਵਿੱਚ ਨਹੀਂ ਦਿੰਦੇ, ਫਿਰ ਅਸੀਂ ਉਸ ਤੋਂ ਬਾਅਦ ਫਿਰ ਅੱਗੇ ਹੈਗਾ ਕਿ ਤੁਸੀਂ ਜਨਤਕ ਰੂਪ ਦੇ ਵਿੱਚ ਲੋਕਾਂ ਨੂੰ, ਵਰਕਰਾਂ ਨੂੰ ਇਕੱਠੇ ਕਰਕੇ ਤੁਸੀਂ ਪ੍ਰੋਟੈਸਟ ਕਰੋ ਕਿ ਲੋਕਾਂ ਨੂੰ, ਕਮਿਊਨਿਟੀ ਨੂੰ ਦੱਸੋ, ਕਿਉਂਕਿ ਉਸ ਚੀਜ਼ ਦਾ ਫਿਰ ਇਫੈਕਟ ਇਹ ਪੈਂਦਾ ਕਿ ਤੁਹਾਡਾ ਇੱਕ ਨਾਮ ਬਣਿਆ ਹੁੰਦਾ, ਸਟੇਟਸ ਬਣਿਆ ਹੁੰਦਾ ਸਮਾਜ ਦੇ ਵਿੱਚ, ਤੁਸੀਂ ਇੱਕ ਸ਼ੋਅ ਕਰਦੇ ਕਿ ਮੈਂ ਹੈ ਨਾ ਹੈਗਾ, ਤੇ ਜਦੋਂ ਫਿਰ ਤੁਹਾਡੀ ਉਹਨੂੰ ਸੱਟ ਵੱਜਦੀ ਹੈ, ਫਿਰ ਕਈ EMPLOYER ਉਸ ਚੀਜ਼ ਤੋਂ ਡਰ ਕੇ ਪੈਸੇ, ਕਿਉਂਕਿ ਪੈਸੇ ਤਾਂ ਉਹਨਾਂ ਕੋਲ ਹੁੰਦੇ ਆ, ਗੱਲ ਹੈ ਕਿ ਉਹ ਦੇਣੇ ਨਹੀਂ ਚਾਹੁੰਦੇ ਹੁੰਦੇ।